ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਿ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਣ ਲੁਧਾਈਐ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਕਿਰਪਾ ਸਦਕਾ ਗੁਰੂ ਸਾਹਿਬ ਜੀ ਸੇਵਾਵਾਂ ਲੈ ਰਹੇ ਹਨ। ਇਹ ਵੀਰ ਦੀ ਬੇਨਤੀ ਆਈ ਸੀ, ਤੁਹਾਨੂੰ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਇਸ ਵੀਰ ਦੀ ਮਦਦ ਹੋਰ ਕੀਤੀ ਜਾਵੇ, ਕਿਉਂਕਿ ਦੋਵੇਂ ਲੱਤਾਂ ਟੁੱਟਣ ਦੇ ਕਾਰਨ ਬਹੁਤ ਖਰਚਾ ਹੋ ਰਿਹਾ ਵਾ। ਤੇ ਤੁਸੀਂ ਜੋ ਦਸਵੰਧ ਦਿੱਤਾ ਆ, ਉਸ ਦਸਵੰਧ ਵਿੱਚੋਂ ਗੁਰੂ ਕਿਰਪਾ ਸਦਕਾ ਅਸੀਂ ਇਹਨਾਂ ਨੂੰ 5000 ਰੁਪਈਆ ਦੇ ਦਿਓ। 5000 ਰੁਪਈਆ ਅਸੀਂ ਇਹਨਾਂ ਨੂੰ ਹੋਰ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸੰਗਤ ਦਾ। ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਇਸੇ ਤਰ੍ਹਾਂ ਹੁੰਦੀ ਰਹੇ। ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਸੇਵਾ ਦੇ ਸਕਦੇ ਜੇ। ਤੁਸੀਂ ਦਾਸ ਦੇ ਨਾਲ ਚੱਲ ਕੇ ਆਪਣੀ ਸੇਵਾ ਖੁਦ ਦੇ ਸਕਦੇ ਜੇ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਕਿ ਤੁਸੀਂ ਮੈਨੂੰ ਪੈਸੇ ਦੇਣੇ ਤੇ ਮੈਂ ਹੀ ਜਾ ਕੇ ਸੇਵਾ ਦੇਣੀ ਹੈ। ਤੁਸੀਂ ਨਾਲ ਚੱਲ ਕੇ ਵੀ ਸੇਵਾ ਕਰ ਸਕਦੇ ਜੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।